ਕੋਈ ਨਹੀਂ, ਕੋਈ ਨਹੀਂ, ਮੈਂ ਕਿ ਵੀਰੇ ਨੂੰ ਪਤਾ ਹੀ ਆ ਨੀ, ਵੀਰ ਨੂੰ ਪਤਾ।
ਨਹੀਂ, ਅਸੀਂ ਅੱਗੇ ਹੀ ਆ, ਤੁਸੀਂ ਕਰੋ ਮੇਰਾ ਭਰਾ, ਹੁਣ ਤੋਰੀਏ ਆਪਾਂ।
ਭਾਜੀ ਕਿੱਥੇ ਗੁਰਪ੍ਰੀਤ?
ਗੁਰਪ੍ਰੀਤ।
ਪਰਤਿਆ ਹੈ ਚੌਦਾਂ ਸਾਲਾਂ ਬਾਅਦ ਇੱਕ ਨੌਜਵਾਨ UK ਤੋਂ। ਭੈਣਾਂ ਨੇ ਜਿੱਥੇ ਚਾਵਾਂ ਦੇ ਨਾਲ ਆਪਣੇ ਵੀਰ ਦਾ ਵਿਆਹ ਕਰਨਾ ਸੀ, ਉੱਥੇ ਹੀ ਉਸ ਦੀ ਮ੍ਰਿਤਕ ਦੇਹ ਨੂੰ ਸਿਹਰਾ ਸਜਾਇਆ ਗਿਆ। ਮਾਪਿਆਂ ਦੇ ਹੰਝੂ ਨਹੀਂ ਸੀ ਰੋਕ ਰਹੇ। ਦੱਸ ਦਈਏ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਪੈਂਤੀ ਸਾਲਾਂ ਇਸ ਨੌਜਵਾਨ ਦੀ ਮੌਤ ਹੋ ਗਈ ਅਤੇ ਅੱਜ ਪੈਂਤੀ ਦਿਨਾਂ ਬਾਅਦ ਉਸ ਦੀ ਮ੍ਰਿਤਕ ਦੇਹ ਜਦੋਂ ਘਰ ਪਹੁੰਚੀ ਤਾਂ ਘਰ ਦੇ ਵਿੱਚ ਮਾਤਮ ਪਸਰ ਗਿਆ। ਮਾਪਿਆਂ ਦੇ ਹਾਲ ਨਹੀਂ ਸੀ ਦੇਖੇ ਜਾ ਰਹੇ। ਭੈਣਾਂ ਨੇ ਸਿਹਰਾ ਸਜਾ ਕੇ ਆਪਣੇ ਵੀਰ ਨੂੰ ਅੰਤਿਮ ਵਿਦਾਇਗੀ ਦਿੱਤੀ ਹੈ। ਤਾਂ ਦੱਸ ਦਈਏ ਕਿ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਬਟਾਲਾ ਦੇ ਪਿੰਡ ਤਲਵੰਡੀ ਭਰਥ ਦਾ ਰਹਿਣ ਵਾਲਾ ਪੈਂਤੀ ਸਾਲਾ ਨੌਜਵਾਨ ਤਲਵਿੰਦਰ ਸਿੰਘ ਦੋ ਹਜ਼ਾਰ ਨੌਂ ਦੇ ਵਿੱਚ ਇੰਗਲੈਂਡ ਗਿਆ ਸੀ ਅਤੇ ਦਿਲ ਦਾ ਦੌਰਾ ਪੈਣ ਦੇ ਨਾਲ ਉਸ ਦੀ ਮੌਤ ਹੋ ਗਈ। ਚੌਦਾਂ ਸਾਲਾਂ ਬਾਅਦ ਇੰਗਲੈਂਡ ਤੋਂ ਪਰਤਿਆ, ਉਹ ਵੀ ਤਾਬੂਤ ਵਿੱਚ ਬੰਦ ਹੋ ਕੇ। ਜਦੋਂ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਪਹੁੰਚੀ ਤਾਂ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਸੀ। ਮਾਪਿਆਂ ਨੇ ਅਤੇ ਭੈਣਾਂ ਨੇ ਆਪਣੇ ਵੀਰ ਦਾ ਚਾਵਾਂ ਦੇ ਨਾਲ ਵਿਆਹ ਕਰਨਾ ਸੀ, ਪਰ ਉੱਥੇ ਮ੍ਰਿਤਕ ਦੇਹ ਨੂੰ ਸਿਹਰਾ ਸਜਾ ਕੇ ਅੰਤਿਮ ਵਿਦਾਇਗੀ ਦਿੱਤੀ ਗਈ। ਇਸ ਦੌਰਾਨ ਮਾਪਿਓ ਦੇ ਹਾਲ ਦੇਖੇ ਨਹੀਂ ਸੀ ਜਾ ਰਹੇ।
ਇੱਕ ਚੀਜ਼ ਮੈਂ ਪੁੱਛਣੀ ਚਾਹਨਾ, ਵੈਸੇ ਮੇਰੇ ਦਿਲ ਦਾ ਇੱਕ ਹੈ, ਅਸੀਂ ਆਮ ਤੌਰ ਤੇ ਘਰੋਂ ਸਿਹਰਾ ਲੈਣ ਜਾਂਦੇ ਹਾਂ, ਕਈ ਦਾ ਜਾ ਕੇ ਦੁਕਾਨ ਵਾਲੇ ਬੜੇ ਚਾਅ ਨਾਲ ਸਿਹਰਾ ਲਈਦਾ।
ਹਾਂਜੀ ਹਾਂਜੀ।
ਅੱਜ ਜਦੋਂ ਭੈਣ ਤੁਹਾਡੇ ਪੁੱਤ ਦੇ ਮੱਥੇ ਤੇ ਸਿਹਰਾ ਲਾ ਰਹੀ ਸੀ ਨਾ, ਤੇ ਮੇਰੀ ਭੁੱਬ ਨਿਕਲ ਗਈ ਸੀ। ਇਹਨੇ ਸਿਹਰਾ ਲੈਣ ਲੱਗਿਆ ਕਿਹਾ ਕਿ ਉਹ ਦੁਕਾਨ ਵਾਲੇ ਨੂੰ, ਮੈਨੂੰ ਸਿਹਰਾ ਕਾਹਦੇ ਹੱਥ ਚਾਹੀਦਾ?
ਸਾਡੀ ਵੀ ਭੁੱਬ ਨਿਕਲ ਗਈ ਹੈ ਜਦੋਂ ਸਿਹਰਾ ਉੱਤੇ ਰੱਖਿਆ ਮੱਥੇ ਤੇ। ਸਾਡੀ ਵੀ ਭੁੱਬਾਂ ਨਾਲ ਨਿਕਲੀਆਂ ਉੱਥੇ ਸਾਰੇ ਪਰਿਵਾਰ ਦੀ, ਤੇ ਸਾਡੇ ਨਾਲ ਇਹ ਕੀ ਬਣ ਗਿਆ
ਜੇ ਪੁੱਤ ਨੂੰ ਇੱਥੇ ਥੋੜੀ ਖਾ ਲੈਂਦਾ, ਮਿਹਨਤ ਕਰ ਲੈਂਦਾ, ਉੱਥੇ ਤਾਂ ਨਾ ਹੁੰਦਾ।
ਉੱਥੇ।
ਕੋਈ ਸੁਨੇਹਾ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਬੜਾ ਚਾਅ ਬਾਹਰ ਜਾਣ ਦਾ?
ਅਸੀਂ ਤੇ ਉਹਨੇ ਬੱਚਿਆਂ ਨੂੰ ਵੀ ਬਾਹਰ ਨਾ ਜਾਇਓ, ਬਾਹਰ ਬੁਰਾ ਹਾਲ ਜੇ। ਅੱਜ ਵੇਖ ਲਓ ਉੱਥੇ ਪੰਜ ਛੇ ਡੈੱਡ ਬਾਡੀਆਂ ਆਈਆਂ, ਠੀਕ ਨਹੀਂ, ਛੇ ਬਾਡੀਆਂ ਉੱਥੇ ਆਈਆਂ ਅੱਜ ਡੈੱਡ ਬਾਡੀਆਂ, ਅਜੇ ਇੱਕ ਡੀਕਣ ਡਿਆ ਸੀ ਹੋਰ। ਤੇ ਬਾਹਰ ਨਾ ਜਾਵੇ ਕੋਈ, ਇੱਥੇ ਘੱਟ ਖਾ ਲੇ।
ਬਸ ਠੀਕ।